ਹਾਂਜੀ।
ਇਹ ਬੱਚਾ ਨਿੱਕਾ ਜਿਹਾ ਜਿਹੜਾ ਤੁਹਾਡੇ ਕੋਲ, ਕਿਹੜਾ ਇਹ?
ਹਾਂਜੀ, ਇਹ ਚਵਾਵਾ ਬਰੀਡ ਹੈ ਜੀ।
ਚੁਆਵਾ। ਦਿਖਾਈਓ ਇਹਨੂੰ ਮਾੜਾ, ਇੱਧਰ ਸਾਹਮਣੇ ਕਰੋ, ਇਹਦੇ ਬਾਰੇ ਜਾਣਕਾਰੀ ਲੈਂਦੇ ਆਪਾਂ।
ਹਾਂਜੀ।
ਆਹ ਦੇਖੋ ਮਿੱਤਰੋ, ਬਹੁਤ ਹੀ ਪਿਆਰਾ ਜਿਹਾ ਬਰੀਡ ਹੈ। ਇਹਦੀ ਏਜ ਕਿੰਨੀ ਹੋ ਗਈ?
ਇਹਦੀ ਨਾਈਨਥ ਮੰਥ ਏਜ ਹੈ ਜੀ।
ਨੌ ਮੰਥ ਹੋ ਗਿਆ ਹੈ।
ਹਾਂਜੀ, ਸ਼ੋਅ ਲਾਉਣਾ।
ਪਹਿਲਾਂ ਕਿੰਨੇ ਵਾਰੀ ਸੋਹ ਲਾ ਚੁੱਕੇ ਦਾ?
ਪਹਿਲਾਂ ਇਹਦੇ ਇੱਕ ਵਾਰੀ ਉਹ ਲਾਇਆ ਸੀ ਇੱਥੇ ਲੁਧਿਆਣੇ, ਪੱਪੀ ਚ ਲਾਇਆ ਸੀਗਾ।
ਅੱਛਾ, ਇਹ ਅੱਛਾ, ਸੈਕੰਡ ਟਾਈਮ ਆਇਆ।
ਇਹ ਸੈਕੰਡ ਟਾਈਮ ਇਹ ਲੈ ਕੇ ਆਂਦਾ ਵਾ ਹੁਣ। ਹਾਂਜੀ ਹਾਂਜੀ।
ਪੱਪੀ ਦੇ ਵਿੱਚ ਕੀ ਇਹਦਾ ਰਿਜ਼ਲਟ ਰਿਹਾ ਸੋਹ ਦਾ?
ਪੱਪੀ ਚ ਬੀਓ ਵੀ ਲੱਗਿਆ ਸੀ ਇੱਥੇ ਹੀ।
ਓਕੇ।
ਹਾਂਜੀ।
ਹਾਂਜੀ, ਕਰਦੇ ਵੀਰ ਨਾਲ ਗੱਲਬਾਤ, ਕਿੱਥੋਂ ਆਏ ਨੇ। ਵੀਰੇ, ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ।
ਹੋਰ ਸੁਣਾਓ, ਕਿਵੇਂ ਚੱਲਦਾ ਕੰਮ ਕਾਰ?
ਬਸ ਵਧੀਆ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਲੋਕਲ ਹੀ ਹੈ, ਲੁਧਿਆਣੇ ਤੋਂ ਹੀ ਹੈ ਜੀ।
ਲੋਕਲ ਲੁਧਿਆਣੇ ਤੋਂ। ਕਿਹੜਾ ਕੈਨਲ ਆਪਣਾ?
ਆਪਣਾ ਕਿੰਗ ਕੈਨਲ ਦੇ ਨੇਮ ਤੋਂ ਹੈ।
King kennel.
ਹਾਂਜੀ।
ਇਹ ਬੱਚਾ ਨਿੱਕਾ ਜਿਹਾ ਜਿਹੜਾ ਤੁਹਾਡੇ ਕੋਲ, ਕਿਹੜਾ ਇਹ?
ਹਾਂਜੀ, ਇਹ ਚਵਾਵਾ ਬਰੀਡ ਹੈ ਜੀ।
ਚੁਆਵਾ। ਦਿਖਾਈਓ ਇਹਨੂੰ ਮਾੜਾ, ਇੱਧਰ ਸਾਹਮਣੇ ਕਰੋ, ਇਹਦੇ ਬਾਰੇ ਜਾਣਕਾਰੀ ਲੈਂਦੇ ਆਪਾਂ।
ਹਾਂਜੀ।
ਆਹ ਦੇਖੋ ਮਿੱਤਰੋ, ਬਹੁਤ ਹੀ ਪਿਆਰਾ ਜਿਹਾ ਬਰੀਡ ਹੈ। ਇਹਦੀ ਏਜ ਕਿੰਨੀ ਹੋ ਗਈ?
ਇਹਦੀ ਨਾਈਨਥ ਮੰਥ ਏਜ ਹੈ ਜੀ।
ਨੌ ਮੰਥ ਹੋ ਗਿਆ, ਨੌ ਮਹੀਨੇ।
ਜੀ। ਹਾਂਜੀ ਹਾਂਜੀ।
ਤੁਸੀਂ ਤਾਂ ਕਹਿੰਦੇ ਤੇ ਪੰਜਾਬੀ 'ਚ ਗੱਲ ਕਰਾਂਗੇ, ਅਸੀਂ ਅੰਗਰੇਜ਼ੀ ਬੋਲੀ ਜਾਂਦੇ ਨਾਲੇ ਹੈ। ਕਮਾਲ ਦੀ ਗੱਲ ਆ। ਦੇਖੋ ਬਾਈ, ਬਹੁਤ ਪਿਆਰਾ ਜਿਹਾ ਪੱਪੀ ਹੈ ਇਹ। ਅੱਛਾ, ਸੋਹ ਲਾਣਾ ਇਹਦਾ ਪੱਪੀ ਦੇ ਵਿੱਚ?
ਹਾਂਜੀ ਹਾਂਜੀ, ਸ਼ੋਅ ਲਈ ਹੈ ਜੀ। ਹਾਂਜੀ ਹਾਂਜੀ।
ਇਹਨੂੰ ਟ੍ਰੇਨਿੰਗ ਕੀਤੀ ਹੋਈ ਹੈ ਮੰਨ ਲਓ?
ਹਾਂਜੀ ਹਾਂਜੀ, ਸ਼ੋਅ ਟ੍ਰੇਨ ਇਹ ਸ਼ੋਅ ਲਈ ਹੈ ਜੀ।
ਅੱਛਾ, ਸੋਹ ਵਾਸਤੇ ਹੈ।
ਜੀ ਜੀ।
ਅੱਛਾ, ਇਹ ਮੰਨ ਲਓ ਇਦਾਂ ਦਾ ਕਿਉਂ ਕਰੀ ਜਾਂਦਾ ਇਹ?
ਇਹ ਜੀ ਮਤਲਬ ਫਰੈਂਡਲੀ ਬਰੀਡ ਹੈ ਜੀ।
ਅੱਛਾ, ਫਰੈਂਡ ਚੌੜ ਸ਼ਰਾਰਤੀ ਹੈ ਪੂਰਾ।
ਹਾਂਜੀ ਹਾਂਜੀ। ਹਾਂਜੀ, ਪੂਰੀ ਸ਼ਰਾਰਤੀ ਹੈ ਜੀ।
ਆਹ ਦੇਖੋ, ਇਹ ਤੈਨੂੰ ਛੱਡ ਕੇ ਮੇਰੇ ਕੋਲ ਆ ਰਿਹਾ। ਆਹ ਦੇਖੀ। ਅੱਛਾ, ਮੰਨ ਲਓ ਇਹ ਕਿੱਥੋਂ ਲਿਆ ਤੁਸੀਂ ਨੇ ਇਹ?
ਇਹ ਬਰੀਡਰ ਹੈ ਜੀ, ਅਸੀਂ ਆਪ ਹੀ ਬਰੀਡਰ ਹਾਂ ਜੀ।
ਅੱਛਾ, ਆਪ ਬਰੀਡ ਕਰਦੇ ਹੋ?
ਹਾਂਜੀ, ਖੁਦ ਹੀ ਬਰੀਡ ਕਰਦੇ ਹਾਂ ਜੀ।
ਕਿਹੜੀ ਕਿਹੜੀ ਬਰੀਡ ਕਰਦੇ ਹੋ ਆਪਾਂ?
ਅਸੀਂ ਪੋਮ ਕਰਦੇ ਹਾਂ ਜੀ, ਮਿਨੀਚਰ ਪਿੰਚਰ ਹੁੰਦੀ ਹੈ, ਸ਼ਿਟਜ਼ੂ ਹੁੰਦੀ ਹੈ ਤੇ ਆ ਚਵਾਵਾ ਹੁੰਦੀ ਹੈ ਜੀ।
ਓਕੇ ਓਕੇ। ਤੇ ਇਹ ਵੀ ਸੋਹ ਚਲਾਣਾ?
ਹਾਂਜੀ, ਇਹ ਵੀ ਸ਼ੋਅ ਚਲਾਉਣਾ ਜੀ।
ਠੀਕ ਹੈ।
ਜੀ, ਪੂਰੀ ਤਿਆਰੀ ਹੈ ਜੀ।
ਕਿਵੇਂ ਤਿਆਰੀ ਹੈ ਪੂਰੀ? ਪਹਿਲਾਂ ਵੀ ਇਹ ਸੋਹ ਚਲਾਇਆ ਬੱਚਾ?
ਹਾਂਜੀ ਹਾਂਜੀ।
ਪਹਿਲਾਂ ਕੀ ਇਹਦੀ ਪੋਜੀਸ਼ਨ ਆਈ ਹੈ?
ਪਹਿਲਾਂ ਪੋਜੀਸ਼ਨ ਇਹਦੀ ਜੀ, ਇਹ ਪੋਜੀਸ਼ਨ ਵਾਈਜ਼ ਹੁੰਦੇ ਨੇ, ਜਿੱਦਾਂ ਫਸਟ ਫਸਟ ਤੋਂ ਲੈ ਕੇ ਏਟ ਬੈਚਿੰਗ ਸ਼ੋਅ ਹੁੰਦਾ ਜੀ।
ਓਕੇ,
ਫਿਰ ਉਸ ਤੋਂ ਬਾਅਦ ਪੱਪੀ ਲੱਗਦਾ ਜੀ, ਇਹ ਮਾਈਨਰ ਪੱਪੀ ਲੱਗਿਆ ਜੀ।
ਠੀਕ ਹੈ। ਹੁਣ ਆਪਾਂ ਜਾਣਕਾਰੀ ਲੈਣਾ, ਵਾਈਟ ਪਾਉਂ ਜਿਹੜਾ ਆਪਣਾ ਹੈਗਾ, ਕਿੰਨੀ ਏਜ ਦਾ ਇਹ?
ਹਾਂਜੀ ਹਾਂਜੀ। ਇਹ ਹੈਗਾ ਜੀ ਸਾਢੇ ਚਾਰ ਮਹੀਨਿਆਂ ਦਾ ਜੀ।
ਸਾਢੇ ਚਾਰ ਮਹੀਨੇ ਦਾ।
ਜੀ।
ਇਹ ਕਿੰਨੇ ਵਾਰੀ ਸੋਹ ਲਾ ਚੁੱਕੇ ਨੂੰ?
ਇਹ ਇਹ ਦੂਜੀ ਵਾਰੀ ਲਿਆਂਦਾ ਜੀ ਆਪਾਂ।
ਦੂਜੀ ਵਾਰੀ। ਪਹਿਲਾਂ ਕੀ ਪੋਜੀਸ਼ਨ ਲਈ ਇਹਨੇ?
ਹਾਂਜੀ। ਪਹਿਲਾਂ ਇਹ ਲੱਗੇ ਜੀ ਮਾਈਨਰ, ਇਹ ਵੀ ਮਾਈਨਰ ਪੱਪੀ ਲੱਗੇ ਸ਼ੋਅ 'ਚ।
ਅੱਛਾ, ਮਾਈਨਰ ਪੱਪੀ ਲੱਗਿਆ।
ਹਾਂਜੀ ਹਾਂਜੀ। ਕਿਉਂ ਇਹ ਅੱਜ ਪੂਰੀ ਤਿਆਰੀ ਹੈ ਜੀ, ਬਸ ਇਹਦੀ ਗਰੂਮਿੰਗ ਰਹਿ ਗਈ ਜੀ।
ਅੱਜ ਫਿਰ ਕਿਵੇਂ ਤਿਆਰੀ ਹੈ? ਰੈਂਕ ਵਧਾਉਂਗੇ ਇਹਦਾ ਅੱਜ?
ਹਾਂਜੀ ਹਾਂਜੀ।
ਵਧਾ ਦੇਣਾ ਪੂਰਾ?
ਬਿਲਕੁਲ ਜੀ, ਬਿਲਕੁਲ, ਪੂਰਾ ਪੂਰਾ ਜੀ।
ਕੌਨਫੀਡੈਂਸ ਹੈ।
ਹਾਂਜੀ, ਪੂਰਾ ਜੀ।
ਤੇ ਜਾਣਕਾਰੀ ਵਾਸਤੇ ਤੁਹਾਡਾ ਨੰਬਰ ਦੇ ਦਿਓ,
ਮੇਰਾ ਨੰਬਰ ਹੈਗਾ ਜੀ seven zero eight seven three seven five two three nine, seven zero eight seven three seven five two three nine.
repeat ਕਰ ਦਿਓ ਤੇ ਆਪਣੀ ਲੋਕੇਸ਼ਨ ਦੱਸ ਦਿਓ।
Location ਲੁਧਿਆਣੇ ਹੈ ਜੀ, ਲੋਕਲ।
ਠੀਕ ਆ ਜੀ।
ਹਾਂਜੀ।
ਕੈਨਲ ਦਾ ਨਾਮ ਹੈਗਾ ਤੁਹਾਡਾ?
King kennel.
King kennel.
ਹਾਂਜੀ।
ਲਓ ਜੀ, ਕਿੰਗ ਕੈਨਲ ਵਾਲਿਆਂ ਦੇ ਬੱਚੇ ਤੁਹਾਨੂੰ ਦਿਖਾਤੇ ਆ। ਦੇਖੋ ਕਿੰਨਾ ਪਿਆਰਾ ਆ ਡੱਬੂ ਜਿਹਾ, ਕੀ ਨਾਮ ਹੈ ਇਹਦਾ?
ਇਹਦਾ ਨਾਮ ਹੈਗਾ ਜੀ ਪੋਕੋ।
ਪੋਗੋ।
ਹਾਂਜੀ, ਪੋਕੋ।
ਪੋਗੋ ਪਾਰ।
ਹਾਂਜੀ ਹਾਂਜੀ।
ਵਾਹ ਜੀ ਵਾਹ, ਦੇਖੋ ਇਹਨਾਂ ਦਾ ਪੋਗੋ ਕਿੰਨਾ ਘੈਂਟ ਹੈ। ਨੰਬਰ ਤੁਹਾਨੂੰ ਦਿੱਤਾ, ਕਿਸੇ ਨੂੰ ਜ਼ਰੂਰਤ ਹੈ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਬਾਈ ਨਾਲ। ਬੱਚੇ ਵੀ ਤੁਹਾਡੇ ਕੋਲ ਹੁੰਦੇ ਨੇ ਨਾ?
ਹਾਂਜੀ ਹਾਂਜੀ ਹਾਂਜੀ।
ਹਾਂ, ਬਰੀਡਿੰਗ ਕਰਦੇ ਨੇ ਇਹਨਾਂ ਕੋਲੋਂ, ਤੁਸੀਂ ਬੱਚੇ ਵੀ ਪਰਚੇਜ ਕਰ ਸਕਦੇ ਹੋ।
ਜੀ।
ਬਾਕੀ ਕੋਈ ਜਾਣਕਾਰੀ ਲੈਣੀ ਹੋ ਤੁਹਾਨੂੰ ਇਹਨਾਂ ਕੋਲੋਂ ਮਿਲ ਜੂਗੀ।
ਹਾਂਜੀ ਹਾਂਜੀ, ਬਿਲਕੁਲ ਠੀਕ।
ਠੀਕ ਆ ਵੀਰੇ। ਹਾਂਜੀ, ਦਿਖਾਉਂਦੇ ਆ ਤੁਹਾਨੂੰ ਗੋਲਡਨ ਰਿਟਰੀਵਰ। ਆਹ ਦੇਖੋ ਕਿੰਨਾ ਪਿਆਰਾ ਡੌਗ ਆ। ਪਹਿਲਾਂ ਤੁਸੀਂ ਡੌਗ ਦੇਖੋ ਤੁਸੀਂ, ਫਿਰ ਇਹਦੇ ਬਾਰੇ ਜਾਣਕਾਰੀ ਲਵਾਂਗੇ। ਇਹ ਬਾਈ ਮੈਨੂੰ ਲੱਗਦਾ ਸ਼ੋਅ ਲਾਉਣ ਵਾਸਤੇ ਲੈ ਕੇ ਆਏ ਨੇ ਲੁਧਿਆਣਾ ਦੇ ਵਿੱਚ। ਅੱਜ ਸ਼ੋਅ ਹੋ ਰਿਹਾ ਜਿਹੜਾ ਯੂਨੀਵਰਸਿਟੀ ਲੁਧਿਆਣਾ ਹੈਗਾ। ਆਹ ਦੇਖੋ, ਕਿੰਨਾ ਪਿਆਰਾ ਡੌਗ ਆ। ਇਹਦਾ ਸਟਰਕਚਰ ਦੇਖੋ ਤੁਸੀਂ, ਕਿੰਨਾ ਪਿਆਰਾ ਸਟਰਕਚਰ ਹੈ। ਤੇ ਗੱਲ ਕਰਦਾ ਮੈਂ ਵੀਰ ਨਾਲ ਗੱਲਬਾਤ ਆ ਨਾ ਜੀ। ਹਾਂਜੀ ਵੀਰੇ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਚੈਨਲ ਤੇ ਤੁਹਾਡਾ।
ਹਾਂਜੀ, ਆਪਾਂ ਜੀ ਇਕਲਾਹਾ ਖੰਨੇ ਤੋਂ ਆਏ ਹਾਂ ਜੀ।
ਕਿੱਥੋਂ ਆਏ ਜੀ ਆਪਾਂ? ਅੱਛਾ ਜੀ, ਖੰਨੇ ਤੋਂ।
ਹਾਂਜੀ।
ਠੀਕ ਆ ਜੀ। ਆਪਣਾ ਕਿਹੜਾ ਕੈਨਲ ਹੈ?
ਆਪਣਾ ਇਹ ਐਗਜ਼ੋਟਿਕ ਪੈਟ ਕੈਨਲ ਹੈ ਜੀ।
ਐਗਜ਼ੋਟਿਕ ਪੈਟ।
ਹਾਂਜੀ।
ਠੀਕ ਆ ਜੀ। ਜਿਹੜਾ ਡੌਗ ਹੈ, ਇਹਦੇ ਬਾਰੇ ਜਾਣਕਾਰੀ ਦਿਓ, ਕਿੰਨੀ ਏਜ ਹੋ ਗਈ ਇਹਦੀ?
ਇਹ ਬਾਰਾਂ ਮਹੀਨਿਆਂ ਦਾ ਜੀ।
ਬਾਰਾਂ ਮਹੀਨੇ ਦਾ ਹੋ ਗਿਆ।
ਹਾਂਜੀ।
ਠੀਕ ਆ ਜੀ। ਕਿੱਥੋਂ ਦੀ ਬਰੀਡ ਆ ਇਹ?
ਇਹ ਗੋਲਡਨ ਰਿਟਰੀਵਰ ਹੈ, ਔਡੀ ਵਾਲਿਆਂ ਦੇ ਕੁੱਤੇ ਡੀਜ਼ਲ ਦਾ ਬੱਚਾ ਹੈ ਇਹ।
ਓਕੇ
ਤੇ ਪਿੱਛੋਂ ਤੋਂ ਇਹ ਜਿਹੜੇ ਵੱਜਦਾ ਵਾ, ਇਹਦੀ ਬਰੀਡ ਵੱਜ ਰਹੀ ਆ ਆਪਣੀ ਬਲੂ ਦਾ, ਇਹ ਬਲੱਡ ਲਾਈਨ ਚੋਂ ਆ ਜਾਂਦਾ ਹੈ।
ਓਕੇ ਓਕੇ ਚੰਗੀ ਲਾਈਨ ਦਾ ਬੱਚਾ।
ਹਾਂਜੀ, ਉਹਦੀ ਮਦਰ, ਹਾਂ ਵਧੀਆ, ਉਹਦਾ ਮਦਰ ਇਹਦੀ ਬਲੂ।
ਠੀਕ ਹੈ। ਕਿੰਨੀ ਏਜ ਹੋ ਗਈ ਇਹਦੀ?
ਇਹ ਬਾਰਾਂ ਮਹੀਨਿਆਂ ਦਾ ਜੀ।
ਬਾਰਾਂ ਮਹੀਨੇ ਦਾ ਹੋ ਗਿਆ। ਤੇ ਅੱਜ ਸ਼ੋਅ ਲਾਣਾ?
ਹਾਂਜੀ ਹਾਂਜੀ, ਸ਼ੋ ਲਾਉਣਾ।
ਪਹਿਲਾਂ ਕਿੰਨੇ ਵਾਰੀ ਸ਼ੋਅ ਲਾ ਚੁੱਕੇ ਦਾ?
ਪਹਿਲਾਂ ਇਹਦੇ ਇੱਕ ਵਾਰੀ ਉਹ ਲਾਇਆ ਸੀ ਇੱਥੇ ਲੁਧਿਆਣੇ, ਪੱਪੀ ਚ ਲਾਇਆ ਸੀਗਾ।
ਅੱਛਾ, ਇਹ ਅੱਛਾ, ਸੈਕੰਡ ਟਾਈਮ ਆਇਆ।
ਇਹ ਸੈਕੰਡ ਟਾਈਮ ਹੀ ਲੈ ਕੇ ਆਂਦਾ ਵਾ। ਹੂੰ, ਹਾਂਜੀ।
ਪੱਪੀ ਦੇ ਵਿੱਚ ਕੀ ਇਹਦਾ ਰਿਜ਼ਲਟ ਰਿਹਾ ਸ਼ੋਅ ਦਾ?
ਪੱਪੀ ਚ ਬੀਓ ਵੀ ਲੱਗਿਆ ਸੀ ਇੱਥੇ ਹੀ।
ਓਕੇ। ਅੱਜ ਕਿੰਨੀ ਕੁ ਤਿਆਰੀ ਹੈ?
ਹਾਂਜੀ। ਅੱਜ ਤਿਆਰੀ ਆਈ ਫੁੱਲ ਕਰਕੇ ਆਪਣੇ ਵੱਲੋਂ ਫੁੱਲ ਆ ਜੀ।
ਫੁੱਲ ਕੌਨਫੀਡੈਂਸ ਹੈ? ਖਿੱਚ ਕੇ ਰੱਖੋ ਕੰਮ।
ਹਾਂਜੀ, ਪੂਰਾ ਜੀ। ਹਾਂਜੀ
ਅਸੀਂ ਵੀ ਦੁਆ ਕਰਦੇ ਹਾਂ ਵੀ ਤੁਹਾਡਾ ਜਿਹੜਾ ਪੱਪੀ ਵਿਨਰ ਹੋਵੇ ਹਨਾ, ਚੰਗੀ ਪੋਜੀਸ਼ਨ ਲੈ ਕੇ ਆਵੇ, ਜਿਵੇਂ ਤੁਸੀਂ ਮਿਹਨਤ ਕਰਦੇ ਹੋ ਬਾਈ ਹਨਾ।
ਹਾਂਜੀ। ਹੂੰ।
ਤੇ ਕੀ ਡਾਈਟ ਦੇ ਰਹੇ ਹੋ ਉਹਨੂੰ?
ਡਾਈਟ ਇਹਨੂੰ ਫੀਡ ਵੀ ਚੱਲ ਰਹੀ ਆ, ਚਿਕਨ ਵੀ ਚੱਲ ਰਿਹਾ ਤੇ ਉਹ ਤੋਂ ਇਲਾਵਾ ਹੋਮ ਫੂਡ।
ਜੀ, ਓਕੇ। ਚਿਕਨ ਦੀ ਕੁਆਂਟੀਟੀ ਕਿੰਨੀ ਦੇ ਦਿੰਦੇ ਹੋ?
ਚਿਕਨ ਦੀ ਤਕਰੀਬਨ ਢਾਈ ਤੋਂ ਤਿੰਨ ਸੌ ਗ੍ਰਾਮ ਚਿਕਨ ਹੁੰਦਾ ਵਾ, ਵਿੱਚ ਦੋ ਸੌ ਗ੍ਰਾਮ ਇੱਕ ਟਾਈਮ ਦੀ ਫੀਡ ਹੁੰਦੀ ਆ।
ਓਕੇ
ਉਹ ਤੋਂ ਇਲਾਵਾ ਦਹੀਂ ਤੇ ਵੈਜੀਟੇਬਲ ਹੁੰਦੀਆਂ ਨੇ ਵਿੱਚ ਮਿਕਸ।
ਓਕੇ। ਜਿਹੜਾ ਚਿਕਨ ਆ, ਕਿੰਨੇ ਟਾਈਮ ਦੇ ਰਹੇ ਹੋ?
ਹਾਂਜੀ। ਚਿਕਨ ਟਾਈਮ ਇੱਕ ਟਾਈਮ ਹੈ, one time Daily ਜੀ।
One time daily? ਠੀਕ ਹੈ।
ਹਾਂਜੀ।
ਮਾਰਨਿੰਗ ਦੇ ਰਹੇ ਹੋ ਜਾਂ ਸ਼ਾਮ ਨੂੰ?
ਸ਼ਾਮ ਨੂੰ, ਸ਼ਾਮ ਨੂੰ ਜੀ, ਈਵਨਿੰਗ ਟਾਈਮ ਦੇ ਰਹੇ ਹਾਂ ਚਿਕਨ।
ਸੌਰੀ, ਹਾਂ, ਈਵਨਿੰਗ ਟਾਈਮ ਦੇ ਰਹੇ ਹੋ, ਹੈਂ?
ਹਾਂਜੀ।
ਠੀਕ ਹੈ। ਮਤਲਬ ਮਾਰਨਿੰਗ ਟਾਈਮ ਦੇ ਵਿੱਚ ਕੋਈ ਫਰਕ ਹੁੰਦਾ ਵੀ ਜੇ ਆਪਾਂ ਇਹਨੂੰ ਮਾਰਨਿੰਗ ਟਾਈਮ ਚਿਕਨ ਦਿੰਦੇ ਆ?
ਮਾਰਨਿੰਗ ਟਾਈਮ ਚਿਕਨ ਦਾ ਨਹੀਂ, ਰਾਤ ਨੂੰ ਇਹ ਆ ਵੀ ਖਾ ਪੀ ਕੇ ਆਰਾਮ ਨਾਲ ਰਿਲੈਕਸ ਹੋ ਕੇ ਸੌਂ ਜਾਂਦੇ ਜਾਂਦੇ ਨੇ।
ਸੌ ਜਾਂਦਾ।
ਸਾਰਿਆਂ ਨਾਲੋਂ ਬੈਸਟ ਚੀਜ਼ ਇਹ ਆ ਵੀ ਠੰਡ 'ਚ ਟੱਪਣ ਨੱਠਣ ਨਾਲੋਂ ਗਰਮੀ 'ਚ ਜਾਂ ਆਰਾਮ ਨਾਲ ਆਪਣਾ ਰਿਲੈਕਸ ਕਰਦੇ ਨੇ, ਕਿਉਂਕਿ ਹਜਮ ਹੋਣ ਨੂੰ ਮੀਟ ਦਾ ਤੁਹਾਨੂੰ ਪਤਾ ਹੀ ਆ ਜ਼ਿਆਦਾ ਟਾਈਮ ਲੈਂਦਾ, ਤਾਂ ਨਾਈਟ ਫੁੱਲ ਨਾਈਟ ਦੇ ਵਿੱਚ ਉਹ ਹਜਮ ਹੋ ਜਾਂਦਾ।
ਠੀਕ, ਓਕੇ। ਰਿਲੈਕਸ ਹੋ ਕੇ ਪੈ ਜਾਂਦਾ, ਟਾਈਮ ਲੈਂਦਾ। ਓਕੇ, ਠੀਕ ਹੈ।
ਹੂੰ।
ਵੀਰੇ, ਤੁਹਾਡਾ ਕੰਟੈਕਟ ਨੰਬਰ ਦਿਓ।
Seven five zero eight double zero double two eight five, seven five zero eight double zero double two eight five.
ਹੂੰ repeat ਕਰ ਦਿਓ ਤੇ ਆਪਣੀ ਲੋਕੇਸ਼ਨ ਦੇ ਦਿਓ।
Iklaha Khanna ਮੇਨ, ਖੰਨਾ ਜੀ।
ਠੀਕ ਆ ਜੀ, ਇਕਲਾਹਾ ਖੰਨਾ। ਲਓ ਜੀ ਬਾਈ, ਖੰਨੇ ਵਾਲੇ ਬਾਈ ਦਾ ਡੌਗ ਤੁਸੀਂ ਦੇਖ ਲਿਆ, ਕੰਟੈਕਟ ਨੰਬਰ ਤੁਹਾਨੂੰ ਦੇਤਾ। ਕੋਈ ਜਾਣਕਾਰੀ ਲੈਣੀ ਆ, ਇਹਦੀ ਮੀਟਿੰਗ ਵੀ ਕਰਵਾ ਦਿੰਦੇ ਹੋ?
ਹਾਂਜੀ, ਮੀਟਿੰਗ ਵੀ ਕਰਾਂਗੇ।
ਤੇ ਮੀਟਿੰਗ ਵਗੈਰਾ ਤੁਸੀਂ ਕਰਵਾਉਣੀ ਆ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਠੀਕ ਹੈ ਵੀਰੇ, ਧੰਨਵਾਦ।
ਹਾਂਜੀ, thank you ਜੀ।
ਲੈ ਵੀ ਸੈਕੰਡ ਰਿਟਰੀਵਰ ਤੁਹਾਨੂੰ ਫੇਰ ਦਿਖਾ ਰਿਹਾ ਮੈਂ।
ਜਿਹੜਾ ਦੂਜੇ ਪਾਸੇ ਲੱਗਿਆ ਪਹਿਲਾਂ ਤਾਂ ਤੇਰੀ ਪਿੱਠ ਵੱਲ ਹੋਊਂਗਾ ਮੈਂ।
ਅੱਜ ਪਹਿਲਾਂ ਦੇਖੋ ਤੁਸੀਂ ਡੌਗ ਨੂੰ, ਇਹਦੀ ਤਾਜੀ ਤਾਜੀ ਹੁਣੇ ਗਰੂਮਿੰਗ ਹੋਈ ਆ, ਇੱਕ ਮਿੰਟ ਹੋਇਆ ਇਹਨਾਂ ਨੂੰ ਹਜੇ ਇਹਨਾਂ ਦੀ ਗਰੂਮਿੰਗ ਆ, ਇਹ ਮੈਡਮ ਕਰ ਰਹੇ ਨੇ ਇਧਰ ਨਾਲ।
ਜੇ ਸਟੇਜ ਵੱਲ ਮੂੰਹ ਕਰਦਾ ਨਾ, ਤੇਰੀ ਪਿੱਠ ਵੱਲ ਮੈਂ ਰਿਹਾ।
ਦੇਖੋ, ਤੁਸੀਂ ਪਹਿਲਾਂ ਵੀ ਇਹਨਾਂ ਦੀ ਵੀਡੀਓ ਦੇਖ ਚੁੱਕੇ ਹੋ ਆਪਣੇ ਚੈਨਲ ਦੇ ਉੱਤੇ, ਤੇ ਅੱਜ ਇਹ ਲੁਧਿਆਣਾ ਦੇ ਡੌਗ ਸ਼ੋਅ ਦੇ ਵਿੱਚ ਆਪਾਂ ਨੂੰ ਮਿਲੇ ਨੇ ਨਾ।
ਜਿੱਧਰ ਤੂੰ ਵੜਿਆ ਨਾ ਗੇਟ ਨੂੰ, ਉਧਰ ਨੂੰ ਆ। ਜਿਹੜੇ ਗੇਟ ਜਿਹੜਾ ਇੱਧਰ ਬਾਹਰੋਂ ਆਉਂਦਾ ਨਾ ਗੇਟ ਇੱਧਰ ਨੂੰ, ਉਸ ਟਰਨ ਆਉਣਾ।
ਹਾਂਜੀ।
ਇਹਨਾਂ ਦਾ ਕੰਮ ਹੀ ਗਰੂਮਿੰਗ ਦਾ। ਇਹਨਾਂ ਨਾਲ ਆਪਾਂ ਬਾਅਦ ਚ ਗੱਲਬਾਤ ਕਰਾਂਗੇ, ਪਹਿਲਾਂ ਆਪਾਂ ਡੌਗ ਓਨਰ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਇਹਦੇ ਬਾਰੇ ਜਾਣਕਾਰੀ ਲੈਂਦੇ
ਹਾਂ, ਸੈਂਟਰ 'ਚ ਬੈਠਾ ਹੈਗਾ। ਇੱਧਰ ਇੱਧਰ ਆ, ਤੇਰੇ ਸਾਹਮਣੇ ਖੜਾ ਮੈਂ। ਇੱਧਰ ਇੱਧਰ ਇੱਧਰ
ਰੋਮੀਓ।
ਹਾਂ।
ਇੱਧਰ, ਖੱਬੇ ਹੱਥ, ਖੱਬੇ ਖੱਬੇ, ਜਿੱਧਰ ਪਿਸਤਲ ਵਾਲਾ ਮੁੜਿਆ।
ਆ ਵੀਰੇ, ਕੀ ਹਾਲ ਚਾਲ ਹੈ?
ਅੱਗੇ ਚਲੀ ਚੱਲ, ਚਲੀ ਚੱਲ,
ਵਧੀਆ ਵੀਰ ਜੀ।
ਅੱਜ ਕਿੱਥੋਂ ਆਏ ਆਪਾਂ?
ਘੁੰਮ ਜਾ, ਗਰਾਊਂਡ ਤੇ ਘੁੰਮ ਜਾ,
ਅਸੀਂ ਨਾਭੇ ਤੋਂ ਹੀ।
ਕਿਹੜਾ ਕੈਨਲ ਆਪਣਾ?
ਘੁੰਮੀ ਚੱਲ, ਘੁੰਮੀ ਚੱਲ, ਘੁੰਮੀ ਚੱਲ।
ਬਬਲੀ ਵੀਰ ਦੇ ਨਾਮ ਤੇ ਕੈਨਲ ਆਈ।
ਆਹ ਸਾਹਮਣੇ ਖੜਾ ਉਹਦੀ
ਓਕੇ।
ਹਾਂਜੀ।
ਚਿੱਟੀ ਪੱਗ ਮੇਰੀ। ਉਹ ਵੇਖ, ਆਈ ਚੱਲ, ਆਈ ਚੱਲ, ਆਈ
ਇਹ ਡੌਗ ਦੀ ਏਜ ਕਿੰਨੀ ਆ?
ਇਹ ਤਿੰਨ ਸਾਲ ਹੀ।
ਚੱਲ, ਹੋਰ ਅੱਗੇ ਆ ਜਾ, ਆ ਜਾ, ਆ ਜਾ, ਆ ਜਾ, ਤੇਰੇ
ਤਿੰਨ ਸਾਲ। ਕੀ ਡਾਈਟ ਦੇ ਰਹੇ ਹੋ?
ਇਹ ਇੰਪੋਰਟ ਦਾ ਵਾ, ਇੰਪੋਰਟ ਹੈ ਇਹ ਕੁੱਤਾ ਬ੍ਰਾਜ਼ੀਲ ਤੋਂ।
ਸਾਹਮਣੇ ਖੜਾ ਮੈਂ।
ਬ੍ਰਾਜ਼ੀਲ ਤੋਂ।
ਹਾਂਜੀ।
ਕਿੰਨੀ ਏਜ ਹੋ ਗਈ ਇਹਦੀ?
ਇਹ ਤਿੰਨ ਸਾਲ ਆ ਜੀ।
ਇੰਪੋਰਟ ਲਾਈਨ ਦੱਸਿਆ, ਕਿਹੜੀ ਲਾਈਨ ਹੈ ਇਹਦੀ ਇਹ ਪਤਾ?
ਹਾਂਜੀ। ਇਹ ਨਹੀਂ ਜੀ ਮੇਰੇ ਤਾਂ।
ਓਕੇ, ਠੀਕ ਹੈ।
ਹਾਂਜੀ।
ਮੰਨ ਲਓ ਇਹਦਾ weight ਕਿੰਨਾ ਹੋਊਗਾ?
ਇਹਦਾ weight ਹੋਊਗਾ ਜੀ ਪੰਤਾਲੀ ਪੰਜਾਹ ਦੇ ਨੇੜੇ। ਹੁਣ ਤਾਂ weight, ਹਾਂਜੀ, ਹੁਣ ਤਾਂ weight ਘੱਟ ਕਰ- ਇਹਨਾਂ ਨੂੰ ਚਿਕਨ ਚੌਲ ਹੀ ਫੀਡ।
ਪੰਤਾਲੀ ਪੰਜਾਹ ਦੇ ਨੇੜੇ। ਡਾਈਟ ਕੀ ਦੇ ਰਹੇ ਉਹਨੂੰ? ਡਾਈਟ ਚਿਕਨ ਚੌਲ, ਚਿਕਨ ਚੌਲ ਫੀਡ।
ਹਾਂਜੀ। ਹਾਂਜੀ।
ਡਾਈਟ ਕਿੰਨੀ ਟਾਈਮ ਦੇ ਰਹੇ ਹੋ?
ਦੋ ਟਾਈਮ ਹੀ।
ਦੋ ਟਾਈਮ, ਮਾਰਨਿੰਗ ਈਵਨਿੰਗ।
ਹਾਂਜੀ, ਦਹੀਂ ਵਗੈਰਾ ਹੁੰਦਾ ਜੀ ਨਾਲ।
ਠੀਕ ਹੈ। ਤੇ ਚਿਕਨ ਦੀ ਕੁਆਂਟੀਟੀ ਕੀ ਦੇ ਰਹੇ ਹੋ ਉਹਨੂੰ?
ਇਹਨੂੰ ਅੱਧਾ ਕਿਲੋ ਚਿਕਨ ਹੁੰਦਾ ਜੀ।
ਓਕੇ, ਡੇਲੀ ਮੰਨ ਲਓ ਮਾਰਨਿੰਗ ਟਾਈਮ ਦੇ ਰਹੇ ਹੋ ਜਾਂ ਈਵਨਿੰਗ?
ਹਾਂਜੀ। ਹਾਂਜੀ। ਮਾਰਨਿੰਗ ਵੀ ਦੇਈਦਾ ਜੀ, ਕਦੇ ਕਦੇ ਈਵਨਿੰਗ ਵੀ ਦੇਈਦਾ, ਕਦੇ ਕਦੇ ਦਹੀਂ ਵਿੱਚ ਵਗੈਰਾ ਇਦਾਂ ਦੇ।
ਓਕੇ। ਜਿਹੜੇ ਇਹਦੇ ਆਏ ਹੇਅਰ ਕੋਟ ਹੈ ਨਾ, ਇਹਦੀ ਸੰਭਾਲ ਵਾਸਤੇ ਕੀ ਕਰ ਰਹੇ ਹੋ?
ਹਾਂਜੀ। ਇਹਦੇ ਅਲੱਗ-ਅਲੱਗ ਸ਼ੈਂਪੂ ਤੇ ਕੰਡੀਸ਼ਨਰ ਯੂਜ਼ ਹੁੰਦੇ ਨੇ ਜੀ ਇਹਦਾ।
ਓਕੇ,
ਹਾਂਜੀ, ਇਹਦੇ ਕੰਘਾ ਚੱਲਦਾ ਜੀ ਸਵੇਰੇ ਸ਼ਾਮ ਦੋ ਟਾਈਮ।
ਸਵੇਰੇ ਸ਼ਾਮ ਕੰਘਾ ਚੱਲਦਾ ਹੈ।
ਹਾਂਜੀ।
ਸ਼ੈਂਪੂ ਕਿਹੜਾ ਯੂਜ਼ ਕਰ ਰਹੇ ਹੋ?
ਸ਼ੈਂਪੂ ਕਈ ਆਉਂਦੇ ਨੇ ਹੁਣ ਤਾਂ, ਅਲੱਗ-ਅਲੱਗ ਤਰ੍ਹਾਂ ਦੇ ਨੇ ਹੁਣ ਤਾਂ।
ਅਲੱਗ-ਅਲੱਗ ਤਰ੍ਹਾਂ ਦੇ। ਚਲੋ ਠੀਕ ਆ, ਆਪਾਂ ਕਿਸੇ ਸ਼ੈਂਪੂ ਦੀ ਐਡ ਨਹੀਂ ਕਰਨੀ, ਆਪਾਂ ਤਾਂ ਆਪਣੇ ਡੌਗ ਦੀ ਗੱਲਬਾਤ ਕਰਦੇ ਹਾਂ ਨਾ।
ਹਾਂਜੀ। ਹਾਂਜੀ।
ਠੀਕ ਆ ਜੀ। ਤੇ ਜਿਹੜਾ ਇਹਦਾ ਵਾਸ਼ਿੰਗ ਕਿੰਨੇ ਚਿਰ ਬਾਅਦ ਕਰਦੇ ਨੇ ਵਾਸ਼ਿੰਗ?
ਮੈਂ ਮੰਥ 'ਚ ਦੋ ਵਾਰੀ ਕਰ ਦਈਦੀ ਹੈ।
ਦੋ ਵਾਰੀ।
ਹਾਂਜੀ।
ਠੀਕ ਹੈ। ਤੇ ਇਹਦੀ ਬਰੀਡਿੰਗ ਵਗੈਰਾ ਚੱਲ ਰਹੀ ਹੈ?
ਹਾਂਜੀ, ਚੱਲ ਰਹੀ ਇਹਦੀ।
ਕੀ ਰਿਜ਼ਲਟ ਆ ਰਿਹਾ?
ਬੱਚੇ ਬੱਚੇ ਆਏ ਹੋਏ ਨੇ ਇਹਦੇ, ਬੁੱਕ ਬੁੱਕ ਹੋਏ ਹੋਏ ਨੇ ਪਹਿਲਾਂ ਹੀ।
ਕਿੰਨੇ ਬੱਚੇ ਪਾ ਰਿਹਾ ਇਹ?
ਇਹ ਗਿਆਰਾਂ ਤੱਕ ਵੀ ਪਾ ਜਾਂਦਾ ਜੀ, ਦਸ ਵੀ ਪਾ ਜਾਂਦਾ।
ਓਕੇ, ਬਾਹਰ ਮੀਟਿੰਗ ਦਿੰਦੇ ਹੋ ਜੀ?
ਹਾਂ, ਬਾਹਰ ਦੇਈਦਾ ਵਧੀਆ ਫੀਮੇਲ ਤੇ।
ਓਕੇ, ਕੀ ਪ੍ਰਾਈਸ?
ਹਾਂਜੀ। ਇਹਦਾ ਸੱਤਰ ਹਜ਼ਾਰ ਰੁਪਇਆ ਜੀ ਮੀਟਿੰਗ।
ਸੱਤਰ।
ਹਾਂਜੀ।
ਠੀਕ ਹੈ। ਤੇ ਕਿਸੇ ਨੂੰ ਜ਼ਰੂਰਤ ਹੁੰਦੀ ਹੈ ਬਾਹਰ ਮੀਟਿੰਗ ਦੇ ਦਿੰਦੇ ਹੋ।
ਹਾਂਜੀ।
ਇਹਦਾ ਪੱਪੀ ਕੀ ਪ੍ਰਾਈਸ ਦਾ ਹੈ?
ਇਹਦਾ ਅਲੱਗ-ਅਲੱਗ ਰੇਟ ਨੇ ਪੱਪੀ ਦੇ।
ਓਕੇ, ਤੁਹਾਡੇ ਕੋਲੇ ਹੁੰਦੇ ਆ?
ਹਾਂਜੀ। ਹਾਂ, ਅਵੇਲੇਬਲ ਹੁੰਦੇ ਨੇ।
ਤੁਹਾਡੇ ਕੋਲੇ ਇਹਦੀ ਫੀਮੇਲ ਵੀ ਹੋਣੀ?
ਹਾਂ, ਫੀਮੇਲਾਂ ਹੈਗੀਆਂ ਨੇ, ਘਰ ਨੇ ਫੀਮੇਲਾਂ।
ਮਤਲਬ ਪ੍ਰਾਈਸ ਕੀ ਆ ਪੱਪੀ ਦੀ?
ਹਾਂਜੀ, ਅਹ ਇਹਦਾ ਪਚਾਸੀ ਹਜ਼ਾਰ ਤੋਂ ਸਟਾਰਟ ਹੈ ਪ੍ਰਾਈਸ ਦਾ।
ਉੱਪਰ ਤੱਕ?
ਹਾਂਜੀ, ਜਿੱਥੇ ਤੱਕ ਮਰਜ਼ੀ।
ਓਕੇ, ਵੱਧ ਵੱਧ ਕਿੱਥੇ ਤੱਕ ਹੋ ਜਾਂਦਾ?
ਇੱਕ ਲੱਖ ਵੀਹ ਤੀਹ ਹਜ਼ਾਰ ਤੱਕ ਚੱਲ ਜਾਂਦਾ ਜੀ।
ਠੀਕ ਹੈ ਜੀ। ਇਹ ਹੋਰ ਵੀ ਇੰਪੋਰਟ ਕਰਾਇਆ ਕੋਈ ਆਪਾਂ ਨੇ?
ਨਹੀਂ, ਇਹੀ ਫਿਲਹਾਲ ਤਾਂ।
ਸਿੰਗਲ?
ਹਾਂਜੀ।
ਠੀਕ ਹੈ। ਕਿਸੇ ਨੂੰ ਜ਼ਰੂਰਤ ਹੁੰਦੀ ਹੈ ਜਾਣਕਾਰੀ ਵਾਸਤੇ ਕੰਟੈਕਟ ਨੰਬਰ ਦਿਓ।
ਹਾਂਜੀ, ਕੰਟੈਕਟ ਨੰਬਰ ਵੀਰੇ ਦਾ ਜੀ
ਹਾਂ, ਦੇ ਦਿਓ,
nine double triple eight six zero one nine eight seven, nine triple eight six zero one nine eight seven.
repeat ਕਰੋ। ਕਿਹੜਾ ਕੈਨਲ ਹੈ?
Nabha ਜੀ, ਬਬਲੀ, ਬਬਲੀ ਦਾ ਨਾਮ।
ਨਾਭਾ, ਨਾਭਾ ਬਬਲੀ ਕੈਨਲ ਨਾਭਾ, ਲੋਕੇਸ਼ਨ ਨਾਭਾ ਜੀ।
ਹਾਂਜੀ, ਨਾਭਾ।
ਠੀਕ ਆ ਵੀਰੇ, ਧੰਨਵਾਦ।
ਹਾਂਜੀ, ਲੋਕੇਸ਼ਨ ਨਾਭਾ।
ਤੁਹਾਡਾ ਡੌਗ ਬਹੁਤ ਸੋਹਣਾ ਵਧੀਆ ਬੈਨਰ ਕਰੇ, ਇਸ ਤਾਂ ਕਹਿੰਦੇ ਆ।
ਹਾਂਜੀ, ਠੀਕ।
ਦੇਖੋ ਬਹੁਤ ਸੰਭਾਲ ਰੱਖੀ ਇਹਨਾਂ ਨੇ ਹਨਾ, ਹੁਣੇ ਹੁਣੇ ਇਹਨਾਂ ਨੇ ਇਹਦੀ ਗਰੂਮਿੰਗ ਕਰਾਈ ਆ।
ਹਾਂਜੀ। ਹਾਂਜੀ।
ਤਾਂ ਕਿਸੇ ਨੂੰ ਜ਼ਰੂਰਤ ਹੈ ਬਾਈ ਵੀਡੀਓ ਤੋਂ ਕੰਟੈਕਟ ਨੰਬਰ ਲੈ ਕੇ ਕਾਲ ਕਰ ਸਕਦੇ ਆ, ਕੋਈ ਗੱਲਬਾਤ ਕਰਨੀ ਆ, ਮੀਟਿੰਗ ਲੈਣੀ ਹੈ ਇਹਦੀ, ਉਹ ਤੁਹਾਨੂੰ ਮਿਲ ਜਾਊਗੀ। ਪੱਪੀ ਵੀ ਪਰਚੇਜ ਕਰ ਸਕਦੇ ਹੋ। ਠੀਕ ਹੈ ਵੀਰੇ, ਧੰਨਵਾਦ।
ਠੀਕ ਹੈ।